ਨਮਸਕਾਰ ਜੀ, ਮੈਂ ਪ੍ਰਭਦਿਆਲ ਭਗਤ ਗੜ੍ਹੇ ਤੋਂ। ਅੱਜ ਅਸੀਂ ਜਿਹੜਾ ਗੜ੍ਹੇ ਦੇ ਵਿੱਚ ਐਂਟਰੀ ਪੁਆਇੰਟ ਨੇ, ਜਿਹੜਾ ਕਿ ਅਰਬਨ ਅਸਟੇਟ ਤੋਂ ਜਿਹੜੇ ਆ, ਅਰਬਨ ਅਸਟੇਟ ਤੋਂ ਸੜਕ ਆ ਰਹੀ ਸੀ, ਉਹਦੇ ਉੱਤੇ ਜਿਹੜਾ ਵਾ ਉਹ ਮੋਹਿੰਦਰ ਸਾਹਿਬ ਜਿਹੜਾ ਵਾ ਉਹ ਅੱਜ ਚੂਨਾ ਵਗੈਰਾ ਪਾ ਕੇ ਔਰ ਪੁਆਇੰਟ ਦੱਸੇ ਆ ਕਿ ਕਿੱਥੇ ਕਿੱਥੇ ਸਰਕਾਰ ਦੀਆਂ ਅੱਖਾਂ ਖੁੱਲ੍ਹੀਆਂ ਜਾ ਸਕਦੀਆਂ ਨੇ। ਤੇ ਆਹ ਦੇਖੋ, ਗੜ੍ਹੇ ਦਾ ਕੋਈ ਪੁਆਇੰਟ ਨਹੀਂ, ਚਾਹੇ ਉਹ ਦਿਆਣਾ ਚੌਂਕ ਹੋਵੇ, ਚਾਹੇ ਉਹ ਅੱਜ ਦੇ ਪਾਸੇ ਅੱਜ ਪਾ ਕੇ ਆਏ ਆ, ਚੂਨਾ ਹੁਣ ਦੱਸਿਆ ਜਿਹੜੇ ਹੁਣੇ ਹੀ ਪਾਉਂਦੇ ਪਏ ਆ ਉਹ ਵਾਲਾ ਚੌਂਕ, ਸਾਰੇ ਹੀ ਗੜ੍ਹੇ ਦੇ ਜਿਹੜੇ ਐਂਟਰੀ ਪੁਆਇੰਟ ਨੇ ਉਹ ਸਾਰੇ ਸਾਰੇ ਜਿਹੜੇ ਸੜਕਾਂ ਟੁੱਟੀਆਂ ਪਈਆਂ। ਇਹ ਸਰਕਾਰ ਜਿਹੜੀ ਬਿਲਕੁਲ ਕੁੰਭਕਰਨ ਦੀ ਸੁੱਤੀ ਪਈ ਹੈ, ਉਹਨੂੰ ਜਗਾਉਣ ਵਾਸਤੇ ਜਿਹੜੀ ਹੈ ਉਹ ਸਾਰੀ ਜਿਹੜੀ ਮੁਹਿੰਮ ਜਿਹੜੀ ਚਲਾਈ ਗਈ ਸੀ, ਉਹਦੇ ਤਹਿਤ ਹੀ ਅੱਜ ਅਸੀਂ ਇਹਦੇ ਇਹਦੇ ਸਪੋਰਟ ਲਾ ਕੇ ਉਹ ਦਿਖਾਇਆ ਗਿਆ ਵਾ। ਸਾਡੀ ਸਰਕਾਰ ਹੀ ਜਦੋਂ ਕਾਂਗਰਸ ਸਰਕਾਰ ਸੀਗੀ ਔਰ ਅਸੀਂ ਕਾਫੀ, ਮੈਂ ਆਪਣੇ ਵਾਰਡ ਦੇ ਵਿੱਚ ਜਿਹੜੇ ਮੇਰੇ ਪ੍ਰੋਜੈਕਟ ਸੀਗੇ, ਜਿੱਦਾਂ ਅ, ਸੜਕਾਂ ਗਲੀਆਂ ਨਾਲੀ ਬਣਾਈਆਂ, ਲੇਕਿਨ ਜਿਹੜੀ ਕੈਂਟ ਰੋਡ ਤੋਂ ਦਿਆਣਾ ਚੌਂਕ ਕੈਂਟ ਰੋਡ ਜਾਂਦੀ ਸੀ, ਉਹ ਸੜਕ ਵੀ ਪਾਸ ਕਰਵਾ ਲਈ ਸੀਗੀ, ਪਰ ਜਿਹੜਾ ਸਿੱਧੂ ਟੈਂਟ ਹਾਊਸ ਤੋਂ ਲੈ ਕੇ ਕੋਕਰ ਜਿਹੜਾ ਵਾ ਬਿਲਡਿੰਗ ਮਟੀਰੀਅਲ ਤੱਕ ਸੜਕ ਸਾਡੀ ਜਿਹੜੀ ਨਾ, ਉਹਦੇ ਥੱਲੇ ਪਾਈਪ ਜਿਹੜੇ ਟੁੱਟੇ ਹੋਏ ਸੀਗੇ, ਪਾਈਪ ਨੂੰ ਬਦਲਾਉਣ ਵਾਸਤੇ ਥੋੜ੍ਹਾ ਟਾਈਮ ਲੱਗ ਗਿਆ। ਜਦੋਂ ਉਹ ਪਾਈਪ ਬਣ ਪਾਈਪ ਪੈ ਗਏ ਤਾਂ ਸੜਕ ਬਣਨ ਲੱਗੀ, ਤਾਂ ਉਦੋਂ ਸਰਕਾਰ ਜਿਹੜੀ ਬਦਲ ਗਈ। ਇਹ ਸਰਕਾਰ ਨੇ ਆਣ ਕੇ ਆਪਣਾ ਉਦਘਾਟਨ ਕੀਤਾ, ਲੇਕਿਨ ਉਦਘਾਟਨ ਹੀ ਰਹਿ ਗਿਆ, ਸਿਰਫ ਉਹ ਸਿੱਧੂ ਟੈਂਟ ਹਾਊਸ ਤੱਕ ਬਣੀ, ਅੱਗੋਂ ਸੜਕ ਜਿਹੜੀ ਬਣਾਈ ਨਹੀਂ ਗਈ ਸੀ। ਉਸ ਤੋਂ ਬਾਅਦ ਕੋਈ ਇਹਨਾਂ ਨੇ ਕੰਮ ਹੀ ਨਹੀਂ ਕੀਤਾ। ਇਸ ਲਈ ਅੱਜ ਅਸੀਂ ਸਾਰੇ ਆਪਣੇ ਸਾਥੀਆਂ ਨੂੰ ਨਾਲ ਲਿਆ ਕੇ ਅੱਜ ਜਿਹੜਾ ਇਹਨਾਂ ਸਪੋਰਟ ਦਿਖਾ ਰਹੇ ਆ ਚੂਨਾ ਪਾ ਕੇ, ਤਾਂ ਕਿ ਸਰਕਾਰ ਦੀ ਅੱਖਾਂ ਖੁੱਲ੍ਹੇ। ਤੇ ਸਰਕਾਰ ਅੱਗੇ, ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਵੀ ਹੈ ਕਿ ਤੁਸੀਂ ਜਿੰਨੇ ਵੀ ਸਪੋਰਟ ਆ ਇਹਨਾਂ ਨੂੰ, ਜਿੱਥੇ ਸਾਡੇ ਗੜ੍ਹੇ ਦੀ ਐਂਟਰੀ ਆਉਂਦੀ ਹੈ, ਕਿਉਂਕਿ ਪੋਸ਼ ਏਰੀਆ ਸਾਰਾ ਨਾਲ ਪੈਂਦਾ, ਚਾਹੇ ਜਸਵੰਤ ਨਗਰ ਆ, ਹਰਦਿਆਲ ਨਗਰ ਆ, ਦੂਜੀ ਨਗਰ ਆ, ਅਰਬਨ ਫੇਸ ਵਨ ਟੂ, ਸਾਰਾ ਜਿੰਨੇ ਵੀ ਲੋਕ ਸ਼ਹਿਰ ਦੇ ਲੋਕ ਕੈਂਟ ਨੂੰ ਜਾਂਦੇ, ਸਾਰੇ ਇੱਥੋਂ ਗੁਜ਼ਰ ਕੇ ਜਾਂਦੇ ਆ। ਇਸ ਲਈ ਮੇਰੀ ਬੇਨਤੀ ਹੈ ਕਿ ਆਹ ਸੜਕਾਂ ਜਿਹੜੀਆਂ ਨੇ, ਆਹ ਗੜ੍ਹੇ ਤੋਂ ਲੈ ਕੇ ਪਿੰਮਸ ਤੱਕ, ਪਿੰਮਸ ਵਾਲੀ ਰੋਡ ਜਿਹੜੀ ਗੜ੍ਹੇ ਤੱਕ ਆਉਂਦੀ ਹੈ, ਕੋਈ ਦਿਆਣਾ ਚੌਂਕ ਤੋਂ ਕੈਂਟ ਰੋਡ ਨੂੰ ਜਾਂਦੀ ਹੈ ਉਹ, ਔਰ ਇਹ ਜਿਹੜੀ ਗੁਰਦੁਆਰਾ ਸਾਹਿਬ ਫੇਸ ਵਨ ਅਰਬਨ ਸ਼ੇਰ ਤੋਂ ਹੋਏ ਧੰਨ ਧੰਨ ਸਤਿਗੁਰੂ ਕਬੀਰ ਮਾ ਭਗਤ ਜਿਹੜੀ ਕਬੀਰ ਪਾਰਕ ਆ, ਉਹਦੇ ਕੋਲੋਂ ਜਿੰਨੀਆਂ ਸੜਕਾਂ ਸਾਰੀਆਂ ਐਂਟਰੀ ਖਰਾਬ ਸੀਗੀਆਂ, ਇਸ ਲਈ ਇਹਨਾਂ ਨੂੰ ਜਲਦੀ ਜਲਦੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ ਜੀ।
ਹਾਂਜੀ, ਇੰਦਰ ਜੀ ਬਰਾਤ ਜੀ।
ਸਾਰੇ ਆ ਜਾਓ, ਆਜੋ ਆਜੋ ਭਾਈ, ਤੁਸੀਂ ਆ ਜਾਓ।